ਹੈਲੋ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਏ ਆ। ਅੱਜ ਆਪਾਂ ਲਾਈਵ ਗੱਲਬਾਤ ਕਰਨ ਆਏ ਹਾਂ ਦੋਸਤੋ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਆਵਾਜ਼ ਆਉਂਦੀ ਹੈ ਦੋਸਤੋ, ਤਾਂ ਤੁਸੀਂ ਲਿਖ ਸਕਦੇ ਹੋ। ਹਾਂਜੀ, ਸਿੰਘ ਨਵਦੀਪ ਚੰਦੀ ਜੀ, ਨਮਸਕਾਰ, ਸਤਿ ਸ੍ਰੀ ਅਕਾਲ ਬਾਈ ਜੀ। ਸਾਰਿਆਂ ਨੂੰ ਮੇਰੀ ਆਵਾਜ਼ ਆ ਰਹੀ ਹੈ ਤਾਂ ਦੱਸ ਸਕਦੇ ਹੋ, ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਮੈਨੂੰ ਮੈਸੇਜ ਕਰ ਸਕਦਾ ਹੈ। ਓਕੇ ਸਰ ਜੀ। ਹੋਰ ਨਵਦੀਪ ਜੀ, ਤੁਸੀਂ ਕਿੱਥੋਂ ਹੋ ਸਰ ਜੀ? ਓਕੇ ਵੀਰ ਜੀ। ਵੀਰ ਜੀ, ਤੁਸੀਂ ਚੈਨਲ ਨਾਲ ਜੁੜੇ ਹੋਏ ਆਪਣੇ?
ਹਾਂਜੀ ਵੀਰ ਜੀ, ਅੱਜ ਆਪਾਂ ਲਾਈਵ ਆਏ ਹਾਂ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਦੋਸਤੋ, ਕਿਉਂਕਿ ਕੋਈ ਗੱਲਾਂ ਹੁੰਦੀਆਂ ਦੋਸਤੋ ਜੋ ਲਾਈਵ ਕਰਨੀਆਂ ਜ਼ਰੂਰੀ ਹੁੰਦੀ ਹੈ। ਇਸ ਕਰਕੇ, ਕਿਉਂਕਿ ਹੁਣ ਤੱਕ ਮੈਂ ਵੀਡੀਓ ਅਪਲੋਡ ਹੀ ਕਰਦਾ, ਅੱਜ ਫਸਟ ਟਾਈਮ ਮੈਂ ਲਾਈਵ ਆਇਆ ਤਾਂ ਕਿ ਮੈਨੂੰ ਵੀ ਪਤਾ ਚੱਲ ਸਕੇ ਕਿ ਜੋ ਆਪਣੀ ਵੀਡੀਓ ਦੋਸਤੋ ਤੁਹਾਡੇ ਕੋਈ ਫਾਇਦੇ ਦੀ ਹੈ ਵੀ ਜਾਂ ਨਹੀਂ ਹੈ। ਤੁਸੀਂ ਮੈਨੂੰ ਲਿਖ ਕੇ ਦੱਸ ਸਕਦੇ ਹੋ ਜੋ ਵੀ ਤੁਹਾਡੇ ਮਨ ਦੇ ਵਿੱਚ ਕੋਈ ਗੱਲਬਾਤ ਹੈ। ਜੋ ਬਿਜ਼ਨਸ ਆਈਡੀਆ ਦੋਸਤੋ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ, ਤੁਹਾਡੇ ਉਹ ਕੰਮ ਆਉਂਦੇ ਵੀ ਹੈ ਜਾਂ ਨਹੀਂ ਹੈ, ਮੈਨੂੰ ਉਸ ਬਾਰੇ ਵੀ ਤੁਸੀਂ ਦੱਸ ਸਕਦੇ ਹੋ, ਕਿਉਂਕਿ ਆਪਾਂ ਹੁਣ ਸਾਰੇ ਇੱਕ ਫੈਮਿਲੀ ਮੈਂਬਰ ਆ ਤੇ ਤੁਸੀਂ ਬੇਫਿਕਰ ਹੋ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ। ਕਿਉਂਕਿ ਦੋਸਤੋ ਇਹ ਜਿਹੜਾ ਚੈਨਲ ਹੈ ਤੁਹਾਡੇ ਵਾਸਤੇ ਬਣਾਇਆ, ਕਿਉਂਕਿ ਮੇਰਾ ਮਕਸਦ ਹੈ ਦੋਸਤੋ ਕਿ ਨਵੇਂ ਨਵੇਂ ਬਿਜ਼ਨਸ ਆਈਡੀਆ ਜੋ ਮੇਰੇ ਦਿਮਾਗ ਦੇ ਵਿੱਚ ਆਉਂਦੇ ਆ, ਜੋ ਆਪਾਂ ਕਰ ਸਕਦੇ ਹਾਂ, ਉਹ ਤੁਹਾਡੇ ਦੋ ਭਰਾਵਾਂ ਨਾਲ ਵੀ ਸ਼ੇਅਰ ਕੀਤੇ ਜਾਣ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਕਿਉਂਕਿ ਦੋਸਤੋ ਇੱਕ ਦੂਜੇ ਦੀ ਮਦਦ ਕਰਨਾ ਹੀ ਸਭ ਤੋਂ ਵੱਡਾ ਇਸ ਦੁਨੀਆ ਵਿੱਚ ਸਭ ਤੋਂ ਵੱਡੀ ਚੀਜ਼ ਹੈ। ਇਸ ਕਰਕੇ ਦੋਸਤੋ ਤੁਸੀਂ ਸਪੋਰਟ ਕਰੋ ਇੱਕ ਦੂਸਰੇ ਨੂੰ ਵੀ। ਜੇ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ ਤਾਂ ਜ਼ਰੂਰ ਕਰਨੀ ਚਾਹੀਦੀ ਹੈ। 12 ਜਣੇ ਦੋਸਤੋ ਮੇਰੇ ਨਾਲ ਜੁੜ ਚੁੱਕੇ ਇਸ ਟਾਈਮ। ਮੇਰੇ ਸਾਰੇ ਦੋਸਤ ਵੀਰ ਜੋ ਵੀ ਹੈ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਜੋ ਆਪਣਾ ਟਾਈਮ ਕੱਢ ਕੇ ਦੋਸਤੋ ਮੇਰੇ ਨਾਲ ਜੁੜੇ ਇਸ ਟਾਈਮ। ਜੇ ਤੁਸੀਂ ਕੋਈ ਸਵਾਲ ਜਵਾਬ ਕਰਨਾ ਚਾਹੁੰਦੇ ਹੋ ਤਾਂ ਦੋਸਤੋ ਕਰ ਸਕਦੇ ਹੋ। ਹਾਂਜੀ ਹਰਪਾਲ ਜੀ, ਬਹੁਤ ਬਹੁਤ ਸਤਿ ਸ੍ਰੀ ਅਕਾਲ ਤੁਹਾਨੂੰ ਵੀ।
ਚਲੋ ਦੋਸਤੋ, ਹੁਣ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਹੁਣ ਨਵੀਂ ਵੀਡੀਓ ਅੱਜ ਜਾਂ ਕੱਲ੍ਹ ਦੇ ਵਿੱਚ ਮੈਂ ਸ਼ੇਅਰ ਕਰਨ ਜਾ ਰਿਹਾ ਦੋਸਤੋ, ਉਹਨੂੰ ਦੇਖਣਾ ਜ਼ਰੂਰ ਹੈ, ਬਹੁਤ ਹੀ ਕੰਮ ਦੀ ਵੀਡੀਓ ਹੈ। ਸਿਰਫ 5-10 ਮਿੰਟ ਦੀ ਵੀਡੀਓ ਹੋਏਗੀ, ਉਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਦੋਸਤੋ। ਠੀਕ ਹੈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ।